ਜਾਹੋ ਨਿਤ ਦੌਰ ਦੌਰ, ਕਹਿ ਸਾਹੋ ਫਤਿਹ ਕਰ ਠੌਰ ਠੌਰ। ਸਿਰ ਦਏ ਭੇਜ ਚਿਤ ਚਾਏ ਚਾਏ, ਚਹੁ ਦਿਸਨ ਦ੍ਰਿਸ਼ਟ ਦ੍ਰਿਗ ਲਾਇ ਲਾਇ।
ਸੋ ਇਸ ਤਰ੍ਹਾਂ ਖਵਾਜਾ ਮਰਦੂਦ ਨੇ ਭਾਈ ਸੰਤ ਸਿੰਘ ਤੇ ਭਾਈ ਸੰਗਤ ਸਿੰਘ, ਇਹ ਦੋਵੇਂ ਗੁਰੂ ਕੇ ਪਿਆਰੇ ਗੜ੍ਹੀ ਚਮਕੌਰ ਦੇ ਵਿੱਚ ਰਹਿ ਗਏ ਸਨ ਤੇ ਕਲਗੀਧਰ ਪਾਤਸ਼ਾਹ ਉੱਥੋਂ ਗੜ੍ਹੀ ਚਮਕੌਰ ਦੇ ਵਿੱਚੋਂ ਪੰਜ ਸਿੰਘਾਂ ਨੂੰ ਨਾਲ ਲੈ ਕੇ ਉੱਥੋਂ ਨਿਕਲ ਗਏ ਸਨ। ਸੋ ਇਸੇ ਤਰ੍ਹਾਂ ਹੁਣ ਇਹਨਾਂ ਦੇ ਜਿਹੜੇ ਸੀਸ ਨੇ ਨਾ, ਉਹ ਤੁਰਕਾਂ ਨੇ ਧੜ ਤੋਂ ਅਲੱਗਾ ਕਰ ਦਿੱਤੇ ਨੇ, ਦੋਨਾਂ ਨੂੰ ਕੱਪੜਿਆਂ ਵਿੱਚ ਲਪੇਟ ਲਿਆ ਹੈ। ਖਵਾਜਾ ਮਰਦੂਦ ਕਹਿੰਦਾ, ਤੁਸੀਂ ਇਹਨਾਂ ਨੂੰ ਊਠਾਂ ਤੇ ਲੈ ਕੇ, ਘੋੜਿਆਂ ਨੂੰ ਨਾਲ ਲੈ ਕੇ ਛੇਤੀ ਤੁਸੀਂ ਜਿਹੜਾ ਹੈ ਬਾਦਸ਼ਾਹ ਕੋਲ ਪਹੁੰਚ ਜਾਓ, ਦੱਸਦੇ ਜਾਇਓ ਰਸਤੇ ਦੇ ਵਿੱਚ, ਸਾਰੇ ਸਾਰੇ ਰਸਤੇ ਦੇ ਵਿੱਚ ਦੱਸਦੇ ਜਾਇਓ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਹ ਸੀਸ ਵੱਢ ਕੇ ਲਿਆਏ ਹਾਂ, ਇਹਨੂੰ ਬਾਦਸ਼ਾਹ ਅੱਗੇ ਲੈ ਕੇ ਜਾ ਰਹੇ ਹਾਂ, ਸਿੱਖਾਂ ਦਾ ਜਿਹੜਾ ਗੁਰੂ ਹੈ ਅਸੀਂ ਮਾਰ ਦਿੱਤਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਸਿੱਖਿਆ ਉਹਨਾਂ ਨੂੰ ਖਵਾਜਾ ਮਰਦੂਦ ਨੇ ਦੇ ਕੇ ਫਿਰ ਤੋਰਿਆ ਹੈ।